ਚੋਰਾਂ ਨੇ ਸੁਲਤਾਨਪੁਰ ਲੋਧੀ ਦੇ ਕਈ ਬਾਜ਼ਾਰਾਂ 'ਚ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ।
ਸਵੇਰੇ ਦੋ ਵੱਜ ਕੇ ਸਤਵੰਜਾ ਮਿੰਟ ਤੇ ਮੈਨੂੰ ਉੱਪਰੋਂ ਗੁਆਂਢੀਆਂ ਦਾ, ਸਤਬੀਰ ਸਿੰਘ ਗਿੱਲਾਂ ਗਾਰਮੈਂਟ ਵਾਲਿਆਂ ਦਾ ਫੋਨ ਆਇਆ। ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਆ, ਤੁਹਾਡੀ ਦੁਕਾਨ 'ਚ ਚੋਰ ਪੈ ਗਏ ਨੇ, ਉਹ ਸਮਾਨ ਲੈ ਗਏ ਨੇ।
ਚਾਰ ਦੁਕਾਨਾਂ ਦੇ ਤੋੜੇ ਤਾਲੇ ਅਤੇ ਸ਼ਟਰ।
ਆਣ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ, ਸ਼ਟਰ ਟੁੱਟਾ ਪਿਆ ਸੀ।
ਨਕਦੀ ਅਤੇ ਕੀਮਤੀ ਸਮਾਨ ਚੋਰੀ ਕਰ ਚੋਰ ਹੋਏ ਰਫੂ ਚੱਕਰ।
ਬਾਜ਼ਾਰ ਦੇ ਵਿੱਚ ਵਰਨ ਕੱਪੜੇ ਵਾਲੇ ਦਾ ਫੋਨ ਆਇਆ ਜੀ, ਉਹ ਕਹਿੰਦਾ ਲਾਗੇ ਲਾਗੇ ਦੁਕਾਨਾਂ ਦੇ ਆਪਣੇ ਸ਼ਟਰ ਅ, ਟੁੱਟੇ ਹੋਏ ਆ, ਆਪਾਂ ਚੈੱਕ ਕਰੀਏ ਆਣ ਕੇ।
ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰ ਬਾਜ਼ਾਰ 'ਚ ਲੱਗੇ CCTV ਕੈਮਰੇ 'ਚ ਹੋਏ ਕੈਦ। ਦੁਕਾਨਦਾਰਾਂ ਦਾ ਹੋਇਆ ਵੱਡਾ ਨੁਕਸਾਨ। ਪੁਲਿਸ ਤੋਂ ਚੋਰ ਗਰੋਹ ਨੂੰ ਕਾਬੂ ਕਰਨ ਦੀ ਦੁਕਾਨਦਾਰ ਕਰ ਰਹੇ ਨੇ ਮੰਗ। ਸੁਲਤਾਨਪੁਰ ਲੋਧੀ 'ਚ ਚੋਰ ਚੁਸਤ ਅਤੇ ਪੁਲਿਸ ਸੁਸਤ ਨਜ਼ਰ ਆ ਰਹੀ ਹੈ। ਇਲਾਕੇ 'ਚ ਸਰਗਰਮ ਹੋਏ ਚੋਰ ਗਰੋਹ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦੇ ਕੇ ਹਾਹਾਕਾਰ ਮਚਾ ਰਹੇ ਨੇ, ਜਿਸ ਦੇ ਚਲਦਿਆਂ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਬੀਤੀ ਰਾਤ ਸੁਲਤਾਨਪੁਰ ਲੋਧੀ ਦੇ ਮੁੱਖ ਬਾਜ਼ਾਰਾਂ 'ਚ ਵੱਖ-ਵੱਖ ਦੁਕਾਨਾਂ ਤੇ ਹੋਈਆਂ ਚੋਰੀਆਂ ਦਾ ਸਾਹਮਣੇ ਆਇਆ। ਚੋਰਾਂ ਨੇ ਕਰੀਬ ਚਾਰ ਦੁਕਾਨਾਂ ਦੇ ਤਾਲੇ ਅਤੇ ਸ਼ਟਰ ਤੋੜ ਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਸ ਦੌਰਾਨ ਚੋਰਾਂ ਵੱਲੋਂ ਦੁਕਾਨਾਂ 'ਚ ਪਿਆ ਕੀਮਤੀ ਸਮਾਨ ਅਤੇ ਨਕਦੀ ਚੋਰੀ ਕੀਤੀ ਗਈ ਹੈ, ਜਿਸ ਕਾਰਨ ਦੁਕਾਨਦਾਰਾਂ ਦਾ ਵੱਡਾ ਨੁਕਸਾਨ ਹੋਇਆ। ਇਸ ਮਾਮਲੇ ਨੂੰ ਲੈ ਕੇ ਦੁਕਾਨਦਾਰਾਂ ਵੱਲੋਂ ਪੁਲਿਸ ਨੂੰ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਚੋਰਾਂ ਦੀ ਭਾਲ ਕਰਕੇ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚੋਰ ਬਾਜ਼ਾਰਾਂ 'ਚ ਕਈ ਥਾਵਾਂ ਤੇ ਲੱਗੇ CCTV ਕੈਮਰਿਆਂ 'ਚ ਕੈਦ ਹੋਏ ਨੇ। ਸਵਾਲ ਇਹ ਖੜ੍ਹੇ ਹੋ ਰਹੇ ਨੇ, ਚੋਰ ਕਿੰਨੀ ਆਸਾਨੀ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ ਅਤੇ ਲੰਮਾ ਸਮਾਂ ਇਹਨਾਂ ਬਾਜ਼ਾਰਾਂ ਵਿੱਚ ਇੱਧਰ ਉੱਧਰ ਘੁੰਮਦੇ ਰਹਿੰਦੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਸਥਾਨਕ ਪੁਲਿਸ ਗਰੋਹ ਦਾ ਪਰਦਾਫਾਸ਼ ਕਰਨ 'ਚ ਕਦੋਂ ਕਾਮਯਾਬ ਹੁੰਦੀ ਹੈ, ਕਿਉਂਕਿ ਇਸ ਘਟਨਾ ਤੋਂ ਬਾਅਦ ਪੂਰੇ ਬਾਜ਼ਾਰ 'ਚ ਦਹਿਸ਼ਤ ਦਾ ਮਾਹੌਲ ਫੈਲ ਚੁੱਕਾ ਹੈ।
ਹਾਂਜੀ ਵੀਰ, ਕੀ ਤੁਹਾਡਾ ਨਾਮ ਆ ਤੇ ਕੀ ਕਰਨਾ?
ਮੈਂ ਬਾਜ਼ਾਰ, ਮੇਨ ਬਾਜ਼ਾਰ, ਸਦਰ ਬਾਜ਼ਾਰ ਸੁਲਤਾਨਪੁਰ ਲੋਧੀ ਤੋਂ, ਸ਼ਰਮਾ ਗਾਰਮੈਂਟ ਤੋਂ ਮਦਨ ਮੋਹਨ ਸ਼ਰਮਾ ਬੋਲ ਰਿਹਾ। ਮੈਂ ਕਿਹਾ ਸਵੇਰੇ ਦੋ ਵੱਜ ਕੇ ਸਤਵੰਜਾ ਮਿੰਟ ਤੇ ਮੈਨੂੰ ਉੱਪਰੋਂ ਗੁਆਂਢੀਆਂ ਦਾ, ਸਤਬੀਰ ਸਿੰਘ ਗਿੱਲਾਂ ਗਾਰਮੈਂਟ ਵਾਲਿਆਂ ਦਾ ਫੋਨ ਆਇਆ।
ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਆ, ਤੁਹਾਡੀ ਦੁਕਾਨ 'ਚ ਚੋਰ ਪੈ ਗਏ ਨੇ, ਉਹ ਸਮਾਨ ਲੈ ਗਏ ਨੇ। ਉਹਨਾਂ ਨੇ ਉੱਪਰੋਂ ਉਹਨਾਂ ਨੂੰ ਦਬਕਾ ਮਾਰਿਆ, ਉਹਦੇ ਨਾਲ ਹੀ ਉਹ ਸਮਾਨ ਛੱਡ ਕੇ ਕੁਝ ਲੈ ਗਏ ਨਾਲ, ਕੁਝ ਚਲੇ ਗਏ। ਮੈਂ ਉਸੇ ਵੇਲੇ ਮੈਂ ਆ ਗਿਆ ਘਰੋਂ, ਆਣ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ, ਸ਼ਟਰ ਟੁੱਟਾ ਪਿਆ ਸੀ, ਜਿਹਦੇ ਵਿੱਚੋਂ ਕੈਸ਼ ਸੀ ਤਿੰਨ ਚਾਰ ਹਜ਼ਾਰ ਪਰਚੂਨ ਸੀ ਜਿਹੜੀ ਉਹ ਲੈ ਗਏ। ਬਾਕੀ ਜੈਕਟਾਂ, ਕੋਟੀਆਂ, ਸਵੈਟਰ, ਜੋ ਵੀ ਸਮਾਨ ਉਹਨਾਂ ਦੇ ਹੱਥ ਆਇਆ ਉਹ ਲਿਫਾਫੇ 'ਚ ਪਾ ਕੇ ਲੈ ਗਏ ਨੇ। ਕੁਝ ਬਾਜ਼ਾਰ 'ਚ ਖਿਲਰਿਆ ਪਿਆ ਸੀ, ਉਹ ਸਮਾਨ ਮੈਂ ਆਣ ਕੇ ਇਕੱਠਾ ਕੀਤਾ। ਇਸ ਤਰ੍ਹਾਂ ਕਾਫੀ ਨੁਕਸਾਨ ਜਿੰਨਾ ਕੁ ਹੋ ਸਕਿਆ ਉਹ ਕਰ ਗਏ ਨੇ। ਬਾਕੀ ਹੁਣ ਮੈਂ ਹੋਰ ਦੇਖਾਂਗਾ ਕਿੰਨਾ ਕੁ ਹੋਰ ਹੋਇਆ ਆ ਦੁਕਾਨ 'ਚ ਨੁਕਸਾਨ, ਉਹ ਸਾਰਾ ਪਤਾ ਲੱਗੇਗਾ ਬਾਅਦ ਦੇ ਵਿੱਚ।
ਬਾਜ਼ਾਰ 'ਚ ਹੋਰ ਵੀ ਦੁਕਾਨਾਂ 'ਚ?
ਬਾਜ਼ਾਰ 'ਚ ਚਾਰ ਤਿੰਨ ਦੁਕਾਨਾਂ ਹੋਰ ਟੁੱਟੀਆਂ ਨੇ। ਇੱਕ ਅਤਲ ਕਰਿਆਨੇ ਵਾਲੇ ਦੀ ਦੁਕਾਨ ਟੁੱਟੀ ਆ, ਇੱਕ ਕਾਲਾ ਜਿਹੜਾ ਭਾਗੋ ਰਾਈ ਵਾਲਾ ਉਹਦੀ ਕਰਿਆਨੇ ਦੀ ਦੁਕਾਨ ਟੁੱਟੀ ਆ ਜੀ। ਇੱਕ ਮੁੰਡਾ ਦੀਪਕ ਹੈਗਾ ਟੈਚੀ ਹਾਊਸ ਵਾਲਾ ਮਨਿਆਰੀ ਵਾਲਾ, ਉਹਦੀ ਦੁਕਾਨ ਟੁੱਟੀ ਆ। ਤਿੰਨ ਦੁਕਾਨਾਂ ਤੇ ਇਹ ਵਾਕਿਆ ਵੀਹ ਪੱਚੀ ਤੀਹ ਮਿੰਟ 'ਚ ਹੋਇਆ ਜੀ ਸਾਰਾ। ਉਹਨਾਂ ਨੇ ਤਿੰਨ ਚੋਰ ਸੀ, ਤਿੰਨ ਬੰਦੇ ਸੀ ਦੱਸਦੇ, ਤਿੰਨਾਂ ਨੇ ਮੂੰਹ ਬੰਨੇ ਪਏ ਸੀ ਔਰ ਉਹਨਾਂ ਦੇ ਕੋਲ ਇੱਕ ਪਲਸਰ ਲਾਲ ਰੰਗ ਦਾ ਸੀ, ਮੇਰੇ ਖਿਆਲ ਮੋਟਰਸਾਈਕਲ ਸੀਗਾ ਸ਼ਾਇਦ। ਉਹਨਾਂ ਨੇ ਇਹ ਵਾਕਿਆ ਜਿਹੜਾ ਵੀਹ ਪੱਚੀ ਮਿੰਟ 'ਚ ਸਾਰੇ ਬਾਜ਼ਾਰ ਦੇ ਵਿੱਚ ਦੁਕਾਨਾਂ ਚੌਂ ਨੂੰ ਤੋੜ ਕੇ ਨੁਕਸਾਨ ਕੀਤਾ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਕੋਈ ਮੌਕੇ ਤੇ ਨਹੀਂ ਸੀ ਆਇਆ ਪ੍ਰਸ਼ਾਸਨ ਦਾ। ਅਸੀਂ ਥਾਣੇ ਵੀ ਗਏ, ਥਾਣੇ ਵੀ ਕੋਈ ਨਹੀਂ ਮਿਲਿਆ ਸਾਨੂੰ। ਫਿਰ ਸੌ ਨੰਬਰ ਤੇ ਸਾਡੇ ਨਾਲ ਫੋਨ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਹੁਣ ਬਾਅਦ ਦੇ ਵਿੱਚ ਆਏ ਨੇ ਸਾਢੇ ਕੁ ਚਾਰ ਵਜੇ ਸਾਨੂੰ ਮੈਨੂੰ ਸੱਦਿਆ ਉਹਨਾਂ ਨੇ। ਜੋਗਿੰਦਰ ਸਿੰਘ ਏਐਸਆਈ ਹੋਰੀ ਆਏ ਸੀ, ਉਹਨਾਂ ਨੇ ਆਣ ਕੇ ਪੁੱਛ ਪੜਤਾਲ ਕੀਤੀ ਹੈ, ਆਣ ਕੇ ਦੇਖਿਆ ਵਾ ਸਾਰਾ ਮੌਕਾ। ਉਸ ਤੋਂ ਬਾਅਦ ਜੋ ਕਾਰਵਾਈ ਹੋਏਗੀ ਉਹ ਪ੍ਰਸ਼ਾਸਨ ਕਰੇ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸੇਫਟੀ ਹੋਣੀ ਚਾਹੀਦੀ ਹੈ ਦੁਕਾਨਾਂ ਦੀ। ਇੱਕੋ ਰਾਤ 'ਚ ਇੰਨੇ ਵਾਕਿਆ ਹੋ ਗਿਆ, ਬਹੁਤ ਜਿਹੜਾ ਸ਼ਰਮਸਾਰ ਆ ਇਹ ਕੰਮ। ਬਾਜ਼ਾਰ, ਮੇਨ ਬਾਜ਼ਾਰ ਦੇ ਵਿੱਚ ਇਹ ਕੰਮ ਹੋ ਜਾਣਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ ਔਰ ਸਾਰੇ ਦੁਕਾਨਦਾਰਾਂ ਨੂੰ ਸੇਫਟੀ ਦਿੱਤੀ ਜਾਵੇ।
ਹਾਂਜੀ ਭਾਜੀ, ਕੀ ਤੁਹਾਡਾ ਨਾਮ ਆ, ਇਸ ਘਟਨਾ ਬਾਰੇ ਕੀ ਕਹਿਣਾ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ ਤੇ ਸਾਡੀ ਬਾਜ਼ਾਰ 'ਚ ਦੁਕਾਨ ਆ, ਤਾਂ ਸਾਨੂੰ ਸਵੇਰੇ ਪਤਾ ਲੱਗਾ ਵੀ ਬਾਜ਼ਾਰ ਦੇ ਵਿੱਚ ਵਰਨ ਕੱਪੜੇ ਵਾਲੇ ਦਾ ਫੋਨ ਆਇਆ ਜੀ। ਉਹ ਕਹਿੰਦਾ ਲਾਗੇ ਲਾਗੇ ਦੁਕਾਨਾਂ ਦੇ ਆਪਣੇ ਸ਼ਟਰ ਅ, ਟੁੱਟੇ ਹੋਏ ਆ, ਤਾਂ ਆਪਾਂ ਚੈੱਕ ਕਰੀਏ ਆਣ ਕੇ। ਤੇ ਜਦੋਂ ਅਸੀਂ ਸਵੇਰੇ ਆਣ ਕੇ ਦੇਖਿਆ ਕਿ ਇੱਕ ਜੰਮੂ ਕਰਿਆਨਾ ਸਟੋਰ ਤੇ ਇੱਕ ਅਤੁਲ ਕਰਿਆਨਾ ਸਟੋਰ, ਇਹਨਾਂ ਦੇ ਸ਼ਟਰ ਜਿਹੜੇ ਸੀ ਉਹ ਤਾਂ ਨੂੰ ਚੱਕੇ ਹੋਏ ਸੀ ਤੇ ਨਾਲ ਇੱਕ ਪਰੇ ਅੱਗੇ ਦੁਕਾਨ ਹੈਗੀ ਸੀ ਸ਼ਰਮਾ ਗਾਰਮੈਂਟਸ, ਉਹਨਾਂ ਦੇ ਸ਼ਟਰ ਦੇ ਵੀ ਹੋਏ ਚੋਰੀ ਹੋਈ। ਤੇ ਜਿਹੜੇ C C T V ਕੈਮਰੇ ਜਦੋਂ ਅਸੀਂ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਸਾਫ਼ ਨਜ਼ਰ ਆ ਰਹੇ ਆ ਇੱਕ ਮੋਟਰਸਾਈਕਲ ਤੇ ਤਿੰਨ ਬੰਦੇ ਆ ਜੀ, ਤੇ ਉਹਨਾਂ ਨੇ ਇਹ ਮਤਲਬ ਜਿਹੜਾ ਨੁਕਸਾਨ ਕੀਤਾ ਵਾ, ਪਰ ਬਾਜ਼ਾਰ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਪੂਰਾ ਇੱਕ ਵਾਰੀ। ਤੇ ਇਹ ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ ਹਾਂ ਵੀ ਚਲੋ ਇੱਥੇ ਰਾਤ ਨੂੰ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਜਿਹੜੇ ਆ ਲੋਕਾਂ ਦੇ ਮਨਾਂ ਦਾ ਜਿਹੜਾ ਇੱਕ ਦਹਿਸ਼ਤ ਦੇ ਮਾਹੌਲ ਨੂੰ ਖਤਮ ਕੀਤਾ ਜਾਵੇ। ਇਹੋ ਹੀ ਸਾਡੀ ਮੰਗ ਹੈ ਜੀ।
ਹਾਂਜੀ ਭਾਜੀ, ਕੀ ਤੁਹਾਡਾ ਨਾਮ ਹੈ ਤੇ ਕੀ ਘਟਨਾ ਹੋਈ?
ਹਾਂਜੀ, ਮੇਰਾ ਨਾਮ ਜਸਬੀਰ ਸਿੰਘ ਆ, ਜੰਮੂ ਕਰਿਆਨਾ ਸਟੋਰ ਆ ਝਟਕਈਆਂ ਚੌਂਕ 'ਚ। ਤੇ ਰਾਤੀ ਸਾਨੂੰ ਕੋਈ ਦੋ ਢਾਈ ਵਜੇ ਦੇ ਕਰੀਬ ਫੋਨ ਗਿਆ ਵੀ ਤੁਹਾਡੇ ਸ਼ਟਰ ਜਿਹੜੇ ਆ ਟੁੱਟੇ ਹੋਏ ਆ। ਆਣ ਕੇ ਦੇਖਿਆ ਤੇ ਆਂਢ ਗੁਆਂਢ ਦੇ ਸ਼ਟਰ ਤਿੰਨ ਚਾਰ ਟੁੱਟੇ ਹੋਏ ਆ, ਜਿਵੇਂ ਸਾਡਾ ਨੁਕਸਾਨ ਜੋ ਤਕਰੀਬਨ ਪੰਜ ਤੋਂ ਸੱਤ ਹਜ਼ਾਰ ਰੁਪਈਆ ਜੋ ਵਿੱਚ ਪਰਚੂਨ ਵਗੈਰਾ ਪਈ ਸੀ ਉਹ ਕੈਸ਼ ਲੈ ਗਏ ਆ। ਹੋਰ ਇਸ ਤੋਂ ਇਲਾਵਾ ਸਾਡਾ ਨੁਕਸਾਨ ਨਹੀਂ ਕੋਈ ਹੋਇਆ।
ਉਹ ਬ- ਲੱਗੂ ਦੇਖਣਾ ਪੈਣਾ ਹੁਣ ਸਾਰਾ ਕਿੱਦਾਂ ਜੀ।
ਤੇ ਹਾਂ, ਤੇ ਆਂਢੇ ਗੁਆਂਢੀਆਂ ਦੇ ਵੀ ਜੋ ਹੈਗਾ ਸੀ ਕੈਸ਼ ਉਹ ਲੈ ਗਏ ਆ।
ਕਿਹੜੀ ਕਿਹੜੀ ਦੁਕਾਨ ਤੇ?
ਅਤਲ ਕਰਿਆ- ਅਤਲ ਕਰਿਆਨਾ ਸਟੋਰ ਆ ਇੱਕ, ਦੀਪਕ ਮਨਿਆਰੀ ਵਾਲਾ, ਉਹਨਾਂ ਦੇ ਹੋਇਆ ਨੁਕਸਾਨ।
ਅੱਗੇ ਜਾ ਕੇ ਸ਼ਰਮਾ। ਕੋਈ ਸੀਸੀਟੀਵੀ?
ਉਸ ਤੋਂ ਅੱਗੇ ਜਾ ਕੇ ਸ਼ਰਮਾ ਗਾਰਮੈਂਟ ਆ, ਉਹਨਾਂ ਦਾ ਹੋਇਆ। ਸੀਸੀਟੀਵੀ ਜਿਹੜੇ ਕੈਮਰੇ ਚੈੱਕ ਕੀਤੇ, ਉਹਨਾਂ ਵਿੱਚ ਸ਼ਟਰ ਭੰਨਦੇ ਨਜ਼ਰ ਆ ਰਹੇ ਆ।
ਕਿੰਨੇ ਕੁ ਬੰਦੇ ਸੀਗੇ ਇਸ ਵਕਤ?
ਉਹ ਇੱਕ ਮੋਟਰਸਾਈਕਲ ਸੀਗਾ ਤੇ ਤਿੰਨ ਜਾਣੇ ਸੀ ਉੱਤੇ ਨਜ਼ਰ ਆ ਰਹੇ।
ਕੋਈ ਆਪਾਂ ਚੌਕੀਦਾਰ ਵਗੈਰਾ ਕੋਈ ਹੈਗਾ ਬਾਜ਼ਾਰ 'ਚ?
ਚੌਂਕੀਦਾਰ ਹੈਗਾ ਸੀਗਾ, ਪਰ ਉਹ ਉਹਨੂੰ ਖਬਰ ਕੀਤੀ ਆ ਤੇ ਉਹ ਕਹਿੰਦਾ ਵੀ ਮੈਨੂੰ ਬੁਖਾਰ ਸੀਗਾ ਤੇ ਮੈਂ ਉਹ ਆਨੇ ਬਹਾਨੇ ਲਾ ਕੇ ਕਹਿੰਦਾ ਮੈਂ ਦੋ ਵਜੇ ਤੋਂ ਪਹਿਲਾਂ ਚਲ ਗਿਆ ਵਾਂ। ਇਹ ਦੋ ਵਜੇ ਤੋਂ ਬਾਅਦ ਘਟਨਾ ਹੁੰਦੀ ਆ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ?
ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਵੀ ਇਹਨਾਂ ਚੋਰਾਂ ਨੂੰ ਫੜਿਆ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਅੱਗੇ ਵਾਸਤੇ ਇਹੋ ਜਿਹੇ ਕੰਮ ਨਾ ਹੋਣ ਜਿਹੜੇ।